ਵਾਹਿਗੁਰੂ ਜੀ ਕੀ ਫਤਿਹ। ਅੱਜ Aam Aadmi Party ਦੇ Sukhpal Singh Khaira ਦੇ ਨਾਲ ਕੁਝ ਵਿਚਾਰ ਕਰਨ ਗਏ ਸੀ। ਭੈਣ ਜੀ ਹੁਣੀ ਸਵਾਲ ਪੁੱਛੇ ਤੇ ਸਾਰੇ ਵੀਰ ਨਾਲ ਸੀ। ਭੈਣ ਜੀ ਦੱਸੂਗੇ ਕੀ ਕੀ ਭੈਣ ਜੀ ਸਵਾਲ ਕੀਤੇ, ਦੱਸੋ।
ਵੀ ਜੀ, ਹੱਥ ਜੋੜ ਕੇ ਉਹਨਾਂ ਨੂੰ ਸਵਾਲ ਕੀਤਾ ਸੀਗਾ ਵੀ ਉਹ ਦੱਸਣ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ, ਜਿਨ੍ਹਾਂ ਨੂੰ ਕੁਮਾਰ ਵਿਸ਼ਵਾਸ ਮਹਿਸ਼ਾਸੁਰ ਕਹਿੰਦਾ, ਮੌਨਸਟਰ ਕਹਿੰਦਾ ਉਹਨਾਂ ਦੀ ਪਾਰਟੀ ਦਾ, ਤੇ ਉਹ ਉਹਨਾਂ ਉਹ ਕੀ ਕਹਿੰਦੇ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ? ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਨੇ ਬਿਲਕੁਲ ਵੀ ਇਸ ਉੱਤੇ ਅਸਰ ਆਪਣਾ ਜਵਾਬ ਦੇਣ ਤੋਂ ਮੁਨਕਰ ਹੋ ਗਏ। ਦੂਜਾ ਕੁਐਸਚਨ ਮੈਂ ਪੁੱਛਿਆ ਸੀਗਾ ਵੀ ਸਾਡੇ ਜਥੇਦਾਰ ਜਿਹੜੇ ਅਹ, ਭਾਈ ਹਵਾਰਾ ਜੀ ਆ, ਤੁਸੀਂ ਉਹਨਾਂ ਨੂੰ, ਅਸੀਂ ਸਾਡੇ Sikh ਪੋਲੀਟੀਕਲ ਪ੍ਰਿਜ਼ਨਰ ਆ, ਉਹ ਸਾਡੇ ਜਥੇਦਾਰ ਆ, ਤੁਸੀਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਹੋ ਜਾਂ ਤੁਸੀਂ ਆਪਣਾ ਜਥੇਦਾਰ ਮੰਨਦੇ ਹੋ? ਉਹਨਾਂ ਨੇ ਉਹਦਾ ਵੀ ਕੋਈ ਜਵਾਬ ਨਹੀਂ ਦਿੱਤਾ। ਉਹ ਕਹਿੰਦੇ ਵੀ ਰਿਸਰਚ ਕਰ ਲਓ, ਮੈਂ ਜਵਾਬ ਨਹੀਂ ਦੇਣਾ। ਸੋ ਮੁਨਕਰ ਹੋ ਗਏ ਦੋਨੋਂ ਗੱਲਾਂ ਤੋਂ। ਹੁਣ ਜਿਹੜੇ ਲੋਕ ਇਸ Aam Aadmi Party ਦੇ ਪਿੱਛੇ ਲੱਗੇ ਆ, ਤਾਂ ਜਾਂ ਉਹ ਇਹ ਸੋਚ ਲੈਣ ਕਿ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੀ, ਭਾਈ ਜਗਤਾਰ ਸਿੰਘ ਜੀ ਤਾਰਾ ਨੂੰ ਜਥੇਦਾਰ ਮੰਨਦੇ ਆ ਆਪਣਾ, ਜਾਂ ਫਿਰ Aam Aadmi Party ਦੇ ਤਿਰੰਗੇ ਦੇ ਥੱਲੇ ਖੜਾ ਹੋਣਾ ਚਾਹੁੰਦੇ ਆ। ਸਾਫ਼ ਲਾਈਨ ਹੈ, ਉਹਨਾਂ ਨੇ ਖਿੱਚੀ ਹੈ। ਅਸੀਂ ਉਹਨਾਂ ਦੀ ਲਾਈਨ ਪੁੱਛਣਾ ਚਾਹੁੰਦੇ ਸੀ ਕਿ ਸ਼ਾਇਦ ਉਹ ਆਪ ਐਜ਼ ਅ Sikh ਆਪ ਇਹ ਕਹਿ ਦੇਣਗੇ ਕਿ ਭਾਈ ਜਗਤਾਰ ਸਿੰਘ ਹਵਾਰਾ ਮੇਰਾ ਜਥੇਦਾਰ ਹੈ, ਮਗਰ ਉਹਨਾਂ ਨੇ ਉਹ ਵੀ ਨਹੀਂ ਕਿਹਾ। ਜਿਹੜੀ ਵੀਡੀਓ ਪੈਣੀ ਹੈ ਉਹਨਾਂ ਦੀ ਸਵਾਲ ਜਵਾਬ ਦੀ, ਉਹ ਸੰਗਤਾਂ ਦੇਖ ਸਕਦੀਆਂ। ਬਸ ਆ ਫਿਰ ਆਪਣਾ ਵਿਚਾਰ ਆਪ ਤੁਸੀਂ ਆਪਣੇ ਮਨ 'ਚ ਸੋਚਿਓ ਕਿ ਤੁਸੀਂ ਕਿੱਥੇ ਖੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Um, ਨਹੀਂ ਨਹੀਂ,
No, no, sit down.
ਅਸੀਂ ਕੁਰਸੀਆਂ ਦੀ ਸਾਨੂੰ ਚਾਹੀਦੀ ਨਹੀਂ ਹੁੰਦੀਆਂ ਨਾ, ਅਸੀਂ ਤਾਂ ਖੜੇ ਹੋ ਕੇ ਆਉਣ ਵਾਲੇ ਬੰਦੇ ਆ, ਦੌੜਨਾ ਫਿਰਨਾ ਪੈਂਦਾ ਸਾਨੂੰ। Um, ਵੀਰ ਜੀ, ਥੋੜੇ ਜਿਹੇ ਸਵਾਲ ਪੁੱਛਣੇ ਸੀਗੇ ਤੁਹਾਡੇ ਕੋਲੋਂ। You are representing Indian government here right now.
Not really.
Um, well, ਤੁਸੀਂ ਇੰਡੀਅਨ Government ਉਹਨਾਂ ਦੀ, ਹਾਂਜੀ ਹਾਂਜੀ,
No, I'm not. First of all, first let me clarify. I'm not representing the Indian government here.
ਤੁਸੀਂ ਉਹਨਾਂ ਦੀ ਪਾਰਟੀ, ਇੰਡੀਅਨ ਗਵਰਨਮੈਂਟ ਦੀ ਇੱਕ ਪਾਰਟੀ ਹੈ ਜਿਹੜੀ, ਉਹਦਾ ਰੈਪਰੈਜ਼ੈਂਟੇਸ਼ਨ ਕਰ ਰਹੇ ਹੋ?
This party is not a part of the government.
ਤੁਸੀਂ ਉਹ ਇੰਡੀਅਨ ਸੰਵਿਧਾਨ ਦੇ ਥੱਲੇ ਉਹਦੀ ਲੈਜਿਸਲੇਟਿਵ ਕੋਈ ਉਹਨਾਂ ਦੀ ਆਧਾਰ ਸੰਹਿਤਾ ਜਿਹੜੀ ਹੈਗੀ, ਉਹਦੀ ਸੰਵਿਧਾਨ ਦੇ ਥੱਲੇ ਆ।
I am I am a member of the Aam Aadmi Party.
ਹਾਂਜੀ, ਤੇ Aam Aadmi Party ਜਿਹੜੀ ਆ, ਉਹਦੀ ਜਿਹੜੀ ਵਿਚਾਰ, ਉਹਨਾਂ ਦੇ ਵਿਚਾਰ ਹੈ, ਉਹਨਾਂ ਦੀ ਜਿਹੜੀ ਬਣੀ ਹੋਈ ਵੀ ਕੋਈ ਲੈਜਿਸਲੇਸ਼ਨ ਰਜਿਸਟ੍ਰੇਸ਼ਨ, ਉਹ ਸੰਵਿਧਾਨ ਦੇ ਥੱਲੇ ਆ।
Of course.
ਜਿਹੜੀ ਤੁਸੀਂ Election ਲੜਨੀ ਹੈ, ਉਹ ਸੰਵਿਧਾਨ ਦੇ ਥੱਲੇ ਲੜਨੀ ਹੈ।
Of course, of course.
ਹਾਂਜੀ, ਮੈਂ ਇਹ ਪੁੱਛਿਆ ਤੁਹਾਨੂੰ ਤਾਂ ਫਿਰ ਉਹਦਾ ਰੈਪਰੈਜ਼ੈਂਟੇਸ਼ਨ ਹੋ ਜਾਂਦਾ as actually as a matter of fact Indian.
ਤੁਸੀਂ part of government ਕਹਿ ਰਹੇ ਸੀ ਨਾ, ਮੈਂ that I'm just correcting you.
ਨਹੀਂ, ਮੈਂ ਪਾਰਟੀ ਗਈ ਸੀ, ਮੈਂ ਕਿ ਰੈਪਰੈਜ਼ੈਂਟੇਸ਼ਨ ਹੋ ਰਹੀ ਹੈ ਤੁਹਾਡੀ।
Recorded ਹੀ ਹੈ।
ਹਾਂਜੀ, ਬਿਲਕੁਲ। ਸੋ ਕੁਝ ਸਵਾਲ ਇਹ ਹੈ ਸਾਡੇ, ਵੀ ਇਸ ਵੇਲੇ ਜਦੋਂ ਤੁਸੀਂ ਉਸ ਭਾਰਤੀ ਸੰਵਿਧਾਨ ਦੇ ਖੈਰਖਵਾਹ ਬਣ ਕੇ ਅਹ, ਇੱਥੇ ਆਏ
ਹੱਦ ਹੋਈ ਯਾਰ, ਕੌਣ ਫੇਰ ਕਰ ਲਿਓ।
That's good, ਭਾਜੀ।
ਹੋ ਤੇ ਜਿਹੜੇ ਸਾਰਿਆਂ ਤੋਂ ਜ਼ਿਆਦਾ ਸਾਨੂੰ ਇਸ ਵੇਲੇ ਜਿਹੜੇ ਸਾਡੇ ਪੋਲੀਟੀਕਲ ਪ੍ਰਿਜ਼ਨਰ ਆ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੇ ਜਿਹੜੀ ਸੋਚ ਸੀਗੀ Khalistan ਦੀ, ਤੇ ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਕੁਮਾਰ ਵਿਸ਼ਵਾਸ ਤੇ ਉਸ ਤੋਂ ਬਾਅਦ ਤੁਹਾਡੇ ਹੋਰ ਪਾਰਟੀ ਦੇ ਲੀਡਰਾਂ ਨੇ ਉਹਨਾਂ ਨੂੰ ਮਹਿਸ਼ਾਸੁਰ, ਮੌਨਸਟਰ ਤੇ ਹੋਰ ਚੀਜ਼ਾਂ ਕਹੀਆਂ, ਪਰ ਤੁਹਾਡਾ ਐਜ਼ ਅ ਪਾਰਟੀ ਰਿਪਰੈਜ਼ੈਂਟੇਟਿਵ ਤੁਸੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਨੂੰ ਕੀ ਕਹਿੰਦੇ ਹੋ?
I am not uh, here to, you know, give any explanation like this.
ਮੈਂ ਤੁਹਾਨੂੰ Question ਪੁੱਛਿਆ ਵੀਰ ਜੀ,
I'm I'm here.
What what ਭਾਜੀ?
ਮੈਂ ਤਾਂ ਤੁਹਾਨੂੰ ਤੁਹਾਡਾ ਓਪੀਨੀਅਨ ਤਾਂ ਹੋਏਗਾ ਕੋਈ, ਮੈਂ ਤਾਂ ਤੁਹਾਡਾ ਓਪੀਨੀਅਨ ਪੁੱਛ ਰਹੀ ਹਾਂ।
ਨਹੀਂ ਨਹੀਂ ਨਹੀਂ।
ਤੇ ਜਿਹੜੇ ਅਹ, ਇਸ ਵੇਲੇ ਸਾਡੇ Sikh ਪੰਥ ਦੇ ਜਥੇਦਾਰ ਖਾਲਸੇ ਦਾ ਸਿਰਜਣਾ ਦਿਵਸ ਤੇ ਤੁਸੀਂ ਆਏ ਹੋ।
ਤੁਸੀਂ ਆਪ ਐਡਹਰ ਕਰ ਰਹੇ ਹੋ ਉਹਨਾਂ ਦੀ ਅਹ, ਤੁਸੀਂ ਆਪ ਐਡਹਰ ਕਰ ਰਹੇ ਹੋ towards uh, his his principles?
ਹਾਂਜੀ ਜੀ, ਕੋਸ਼ਿਸ਼ ਕਿ ਕੋਸ਼ਿਸ਼ ਪੂਰੀ ਹੈ, as an Individual ਕੋਸ਼ਿਸ਼ ਪੂਰੀ ਹੈ, ਸੋਚ ਦੇ
No, you as an individual, I'm asking. I
I say same
ਉੱਤੇ
don't I don't think
question is mine.
ਤੁਰਦੇ ਤੁਰਦੇ ਹੁੰਦੀ ਹੈ।
What I
ਇੱਕ minute,
I don't think I don't think so.
have.
ਜਿਹੜੇ ਸੰਤ ਜਰਨੈਲ ਅੱਜ ਜਿਸ ਵੇਲੇ ਜਥੇਦਾਰ ਹੈ, ਜਾਂ ਤਾਂ ਤੁਸੀਂ, ਮੈਂ ਤੁਹਾਡੇ ਵੀਰ ਜੀ, ਵੀਰ ਜੀ, ਮੈਂ ਉਹਨਾਂ ਦੀ ਪੋਲੀਟੀਕਲ ਸੋਚ ਦੀ ਗੱਲ ਕਰ ਰਹੀ ਹਾਂ, ਪ੍ਰਚਾਰ ਸਿੱਖੀ ਦਾ ਨਹੀਂ Khalistan ਦਾ ਹੋ ਰਿਹਾ।
ਤੁਸੀਂ Sikh ਟੈਨੇਟਸ ਨਾਲ ਤਾਂ ਤੁਸੀਂ ਆਪ ਹੀ ਨਹੀਂ ਐਡਹਰ ਕਰ ਰਹੇ।
ਤੇ ਇਸ ਵੇਲੇ ਖਾਲਸਾ ਪੰਥ ਦੇ ਜਥੇਦਾਰ ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਜਿਨ੍ਹਾਂ ਨੂੰ ਤੁਹਾਡੀ ਸੰਵਿਧਾਨ ਦੇ ਥੱਲੇ ਪੱਚੀ ਸਾਲ ਤੋਂ ਵੀਹ ਸਾਲ ਤੋਂ ਵਿੱਚ ਰੱਖਿਆ ਗਿਆ, ਤੁਸੀਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਹੋ ਜਾਂ ਤੁਸੀਂ ਉਹਨਾਂ ਨੂੰ ਸਰ- ਅਹ ਜਥੇਦਾਰ ਕਹਿੰਦੇ ਹੋ?
Everybody in Punjab or worldwide people know my opinion.
ਨਾ, ਮੈਂ ਅਸੀਂ ਪੁੱਛ ਰਹੇ ਵੀਰ ਜੀ ਵੀ ਨੋ ਹੈ ਤਾਂ ਸਾਨੂੰ ਦੱਸ ਦਿਓ,
ਇੱਕ ਵਾਰੀ ਫੇਰ ਦੱਸ ਦਿਓ।
Everybody knows my opinion.
ਤੇ ਤੁਸੀਂ ਗੋਲ ਮੋਲ ਕਿਉਂ ਕਰ ਰਹੇ ਹੋ? ਦੱਸ ਦਿਓ
Don't don't get agitated ਨਾ ਜੀ, ਮੇਰਾ opinion ਸਾਰਿਆਂ
ਮੇਜਰ
ਵੀਰ ਜੀ। ਮੈਂ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਪੁੱਛ ਰਹੀ ਹਾਂ, ਐਜੀਟੇਸ਼ਨ ਦੀ ਤਾਂ ਗੱਲ ਹੀ ਨਹੀਂ ਕੋਈ।
ਨੂੰ ਪਤਾ ਜੀ।
ਜਵਾਬ ਤਾਂ ਦੇ ਦਿਓ, ਜੇ ਸਾਰਿਆਂ ਨੂੰ ਪਤਾ ਹੈ ਤਾਂ ਤੁਸੀਂ ਹੁਣ ਦੇ ਦਿਓ ਕਿ ਉਹ
ਕੀ ਕੀ ਮੈਂ ਕੀ ਜਵਾਬ ਦਿਆਂ, ਦੱਸੋ?
ਤੁਸੀਂ ਕੀ ਸੋਚਦੇ ਹੋ ਭਾਜੀ, ਤੁਹਾਡੀ ਸੋਚ?
ਅੱਤਵਾਦੀ ਹੈ ਕਿ ਉਹ ਰਾ- ਅਹ, Sikh ਨੈਸ਼ਨਲਿਸਟ ਹੈ।
Because ਜਿੰਨੇ ਵੀ ਅਹ, ਤੁਹਾਡੇ ਸੰਜੇ ਸਿੰਘ ਹੋਇਆ ਜਾਂ ਹੋਰ ਨੇ, ਉਹ ਇਹ ਗੱਲ ਕਹਿ ਚੁੱਕੇ ਆ ਕਿ ਜਿਹੜੀ ਸੰਤਾਂ ਦਾ ਦਿਨ ਮਨਾਉਣਾ ਵੀ ਰਾਸ਼ਟਰ ਦੇ ਖਿਲਾਫ ਆ।
ਤੁਹਾਨੂੰ ਨਾ ਮੇਰੇ ਤੁਹਾਨੂੰ ਤੁਹਾਨੂੰ ਨਾ ਮੇਰੇ ਪਿਛੋਕੜ ਦਾ ਨਹੀਂ ਪਤਾ ਹੈਗਾ।
ਵੀਰ ਜੀ, ਮੈਂ ਪਿਛੋਕੜ ਮੈਂ ਪਿਛੋਕੜ ਦੀ ਨਹੀਂ, ਮੈਂ ਤਾਂ
Once you research about my ਪਿਛੋਕੜ, you will come to know.
ਪਿਛੋਕੜ ਨਹੀਂ, ਪਾਰਟੀ ਕੀ ਹੁੰਦੀ?
ਸਵਾਲ ਪੁੱਛਿਆ ਹੱਥ ਜੋੜ ਕੇ ਤੁਹਾਨੂੰ।
ਤੁਹਾਨੂੰ ਜਵਾਬ ਮਿਲ ਜੂਗਾ ਨਾ ਜੀ, just research it.
ਜਾਫੀ ਹੋ ਜਾ ਜਾਫੀ
No, I want to answer it now. ਤੁਸੀਂ ਇੱਥੇ ਖੜੇ ਹੋ, ਮੈਂ ਰਿਸਰਚ ਕਰਕੇ ਕੀ ਕਰਨਾ? ਤੁਸੀਂ ਸਵਾਲ, no no so why are you going around?
ਕਰ ਲਓ research ਤੇ people know it, you are not aware ਨਾ ਜੀ।
Why don't you answer me?
You are not aware.
ਭਾਜੀ, ਆਪਣੇ ਪਿਛੋਕੜ ਦੇ ਨਾਲ ਤੁਸੀਂ ਜਵਾਬ ਦੇ
ਮੈਂ ਤੁਹਾਨੂੰ ਸਵਾਲ ਸਿੰਪਲ ਪੁੱਛਿਆ।
You are not aware.
ਤੁਹਾਨੂੰ ਵੀ ਜੀ, ਤੁਹਾਨੂੰ ਕੁਐਸਚਨ ਵੀ ਤਾਂ ਹੀ ਪੁੱਛਿਆ ਤੁਹਾਡਾ ਬੈਕਗ੍ਰਾਉਂਡ ਕਰਕੇ ਵੀ ਸ਼ਾਇਦ ਕਿੱਦਾਂ ਦੀ ਸਿੰਪਥੀ ਤੁਹਾਡੇ ਕੀ ਇਹਨਾਂ ਬਾਰੇ ਕੀ ਵਿਚਾਰ ਹੈ ਸਿਰਫ
ਤੇ ਤੁਹਾਨੂੰ ਆਪਣੇ ਆਪ ਜਵਾਬ ਮਿਲ ਜੂਗਾ ਜੀ।
ਮੈਨੂੰ ਤਾਂ ਇਹ ਸਮਝ ਨਹੀਂ ਆਈ ਸਵਾਲ।
ਤੁਹਾਡੇ ਆ ਤੁਹਾਡੇ ਫਾਦਰ ਸਾਹਿਬ ਦਾ ਵੀ
ਮੈਂ
ਇੱਕ
ਕੁਐਸਚਨ
ਤੁਹਾਨੂੰ ਪੁੱਛ ਰਹੀ ਹਾਂ, ਤੁਸੀਂ ਕਹਿ ਰਹੇ ਹੋ ਇੰਟਰਨੈਟ ਤੇ ਜਾ ਕੇ ਮੈਂ ਰਿਸਰਚ ਕਰਾਂ।
ਨਾ ਭੈਣ ਜੀ, ਪਹਿਲਾਂ ਇਹ ਗੱਲ ਭੈਣ ਭੈਣ ਜੀ, ਪਹਿਲਾਂ ਇਹ ਗੱਲ ਦੀ ਸਮਝ ਲਓ।
ਮੇਜਰ ਫਿਰ ਕੁਐਸਚਨ ਕਰ ਲਾਂਗੇ, ਜਾਣਾ ਨਗਰ ਕੀਰਤਨ ਤੋਂ ਆਪਾਂ
ਹਾਂਜੀ
ਚਲੋ ਚਲੋ। ਭਾਜੀ, ਮੇਰਾ ਇੱਕ ਸਵਾਲ ਆ ਭੈਣ ਜੀ,
ਤੇ ਆਪਾਂ ਫੇਰ ਕਰ ਲਾਂਗੇ।
ਹਾਂਜੀ ਹਾਂਜੀ
ਮੇਰਾ ਇੱਕ ਸਵਾਲ ਆ। ਤੁਸੀਂ ਚਲੋ ਆਪਾਂ ਕਹਿੰਦੇ ਵੀ ਅਹ ਸੰਤ ਭਿੰਡਰਾਂਵਾਲੇ ਖਾਲਿਸਤਾਨੀ ਸੀਗੇ।
ਸੀਗੇ ਨਹੀਂ, ਉਹਨਾਂ ਨੇ ਖਾਲਿਸਤਾਨੀ ਉਹਨਾਂ ਨੇ
ਨਹੀਂ
ਠੀਕ ਹੈ ਨਹੀਂ ਭਾਜੀ, ਹੈ ਵੀ ਨਹੀਂ, ਕਿੱਥੇ ਆ ਗਿਆ
ਕਿਹਾ ਵੀ ਨਹੀਂ।
ਠੀਕ ਆ, ਤੁਹਾਨੂੰ ਪੱਕਾ ਵੀ ਸੀਗਾ ਵੀ ਉਹ ਕਦੀ ਖਾਲਸਾ ਦਾ ਨਾਰਾ ਲਾਇਆ?
ਭਾਜੀ?
ਯਾ ਉੱਨੀ ਸੌ ਸਤਾਵਨ ਤੋਂ ਲੈ ਕੇ
ਬਿਲਕੁਲ ਭਾਜੀ, ਤੁਸੀਂ ਸਪੀਕਾਂ ਨਹੀਂ ਸੁਣੀਆਂ?
ਜੈਫੀ ਕਿਉਂ ਯਾਰ, ਹੱਦ ਹੋ ਗਈ ਤੁਹਾਡੇ ਵਾਲੀ।
ਭਾਜੀ, ਸਪੀਕਾਂ ਨਹੀਂ ਸੁਣੀਆਂ ਭਾਜੀ, ਸਪੀਕਾਂ ਨਹੀਂ ਸੁਣੀਆਂ ਭਾਜੀ, ਸੁਣੀਆਂ
ਖਾਲਿਸਤਾਨ ਦਾ ਮੈਂ ਸੰਤਾਂ ਦੀ ਗੱਲ ਕਰਦਾ।
ਬਾਬਾ
ਭਾਜੀ, ਸਪੀਕਾਂ ਨਹੀਂ ਸੁਣੀਆਂ ਤੁਸੀਂ?
ਚਲੋ ਚਲੋ ਬਾਹਰ ਚਲੋ, ਚਲੋ ਯਾਰ।
ਚਲੋ ਨੂੰ ਲੈ ਕੇ।
ਤੋਂ ਲੈ ਕੇ ਹੁਣ ਤੱਕ ਕਿੰਨਾ ਜੈਨੋਸਾਈਡ ਹੋ ਰਿਹਾ? ਨਾ Aam Aadmi Party, ਨਾ ਕੋਈ ਵੀ ਪਾਰਟੀ ਇਸ ਗੱਲ ਬਾਰੇ ਬਿਲਕੁਲ ਚੁੱਪ ਨੇ ਵੀ ਸਿੱਖਾਂ ਦਾ ਜੈਨੋਸਾਈਡ ਹੋ ਰਿਹਾ।
ਓਏ ਆ ਜਾ ਜਾਫੀ, ਓ ਜਾਫੀ, ਓ ਜਾਫੀ ਕਰਦੇ
ਸਟਿਲ ਜੈਨੋਸਾਈਡ ਗੋਇੰਗ ਔਨ, ਜੈਨੋਸਾਈਡ ਹੋ ਰਿਹਾ, ਸਟਿਲ ਹੋ ਰਿਹਾ, ਪਰ।
ਉੱਥੇ ਹੀ ਕਿੰਨਾ ਉਸ ਤੇ ਇੱਕ ਬੰਦਾ ਹੈਗਾ ਜੋ ਸਰੇਆਮ ਵਿਧਵਾ ਤੋਂ ਪੈਸੇ ਖਾ ਕੇ ਤੇ ਜਾ ਕੇ ਸਰਵਿਸ ਦਾ ਆਫਿਸਰ ਜਾ ਕੇ ਲੋਕਾਂ ਦਾ ਉਹਦੀ ਚੈੱਕ ਕਰਾਉਂਦਾ।
ਸਾਨੂੰ ਦਾ ਪੈਸਾ ਦੇਣ।
ਨਹੀਂ ਨਹੀਂ,